ਸਿਤਾਰਿਆਂ ਦੀ ਦੁਨੀਆ ਦਾ ਉਹ ਸਿਤਾਰਾ ਜੋ ਕਿ ਬਿਊਟੀ ਐਂਡ ਐਲੀਗੈਂਸ ਤੇ ਆਪਣੇ ਟੈਲੈਂਟ ਦੀ ਇੱਕ ਬੈਸਟ ਐਗਜ਼ਾਮਪਲ ਹੈ। ਮੈਂ ਗੱਲ ਕਰ ਰਹੀ ਹਾਂ Kiara Advani ਦੀ। Kiara Advani ਜੋ ਅੱਜ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੀ ਹੈ, ਉਹਨਾਂ ਦੇ ਬਰਥਡੇ ਦੇ ਮੌਕੇ ਤੇ ਆਓ ਉਹਨਾਂ ਦੇ ਜੀਵਨ ਤੇ ਮਾਰੀਏ ਇੱਕ ਛੋਟੀ ਜਿਹੀ ਝਲਕ। ਇਕੱਤੀ ਜੁਲਾਈ ਉੱਨੀ ਸੌ ਬਾਨਵੇਂ ਨੂੰ ਮੁੰਬਈ ਦੇ ਵਿੱਚ ਜਨਮੀ ਆਲੀਆ ਅਡਵਾਨੀ ਨੇ ਸਲਮਾਨ ਖ਼ਾਨ ਦੀ ਸਲਾਹ ਤੇ ਆਪਣਾ ਨਾਮ ਬਦਲ ਕੇ ਰੱਖਿਆ ਕਿਆਰਾ, ਪਰ ਅਸਲ ਪਛਾਣ ਬਣੀ ਉਸ ਦੀ ਅਦਾਕਾਰੀ ਅਤੇ ਅਦਾਵਾਂ। ਦੋ ਹਜ਼ਾਰ ਚੌਦਾਂ ਦੇ ਵਿੱਚ ਫਿਲਮ ਫਗਲੀ ਦੇ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕਰਨ ਵਾਲੀ ਕਿਆਰਾ ਨੂੰ ਪਹਿਚਾਣ ਮਿਲੀ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਆਈ ਫਿਲਮ ਐਮ ਐਸ ਧੋਨੀ ਦਾ ਅਨਟੋਲਡ ਸਟੋਰੀ ਰਾਹੀਂ, ਜਿਸ ਵਿੱਚ ਕਿਆਰਾ ਧੋਨੀ ਦੀ ਪਤਨੀ ਸਾਕਸ਼ੀ ਸਿੰਘ ਦਾ ਕਿਰਦਾਰ ਨਿਭਾਉਂਦੀ ਨਜ਼ਰ ਆਈ ਤੇ ਫਿਰ ਕਬੀਰ ਸਿੰਘ ਦੀ ਪ੍ਰੀਤੀ ਨੇ ਤਾਂ ਲੱਖਾਂ ਲੋਕਾਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਈ। ਕਿਆਰਾ ਸਿਰਫ ਫਿਲਮਾਂ ਦੀ ਹੀ ਨਹੀਂ, ਰੈੱਡ ਕਾਰਪੇਟ ਤੇ ਵੀ ਆਪਣੇ ਗਲੈਮਰ ਦੇ ਨਾਲ ਛਾਈ ਰਹਿੰਦੀ ਹੈ। ਉਹਦੀ ਸਾਦਗੀ ਅਤੇ ਸਟਾਈਲ ਨੂੰ ਯੰਗ ਜਨਰੇਸ਼ਨ ਵੱਲੋਂ ਬੇਹੱਦ ਪਸੰਦ ਕੀਤਾ ਜਾਂਦਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਆਈ ਫਿਲਮ ਸ਼ੇਰਸ਼ਾਹ ਨੇ ਤਾਂ ਕਿਆਰਾ ਨੂੰ ਨਵੀਆਂ ਉਚਾਈਆਂ ਤੇ ਪਹੁੰਚਾ ਦਿੱਤਾ। ਵਿਸ਼ਾਲ ਭਰਦਵਾਜ ਤੋਂ ਲੈ ਕੇ ਕਰਨ ਜੋਹਰ ਤੱਕ ਸਾਰੇ ਫਿਲਮ ਮੇਕਰਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ ਕਿਆਰਾ। ਤਾਂ ਅੱਜ ਇਸ ਖਾਸ ਦਿਨ ਤੇ ਸਾਡੀ ਪੂਰੀ ਟੀਮ ਵੱਲੋਂ Kiara Advani ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।